ਸਿੱਖਿਆ ਵਿਭਾਗ ਗੁਰਦਾਸਪੁਰ ਦੇ ਵੱਲੋਂ ਪੰਜਾਬ ਸਕੂਲ ਖੇਡਾਂ 2024 ਦੇ ਲਈ ਦੋ ਦਿਨਾਂ ਚੋਣ ਟਰਾਇਲ ਜਿਹੜਾ ਹੈ ਸ਼ਹੀਦ ਭਗਤ ਸਿੰਘ ਜੂਡੋ ਟ੍ਰੇਨਿੰਗ ਸੈਂਟਰ ਦੇ ਵਿਖੇ ਕਰਵਾਏ ਗਏ, ਜਿੱਥੇ ਵੀ ਵੱਖ-ਵੱਖ ਸਕੂਲਾਂ ਦੇ 100 ਤੋਂ ਵਧੇਰੇ ਜੂਡੋ ਖਿਡਾਰੀਆਂ ਨੇ ਭਾਗ ਲਿਆ। ਜੂਡੋ ਸੈਂਟਰ ਦੇ ਸੰਚਾਲਕ ਅਮਰਜੀਤ ਸ਼ਾਸਤਰੀ ਨੇ ਖਿਡਾਰੀਆਂ ਨੂੰ ਨਸ਼ਿਆਂ ਤੋਂ ਦੂਰ ਰਹਿਣ, ਅਨੁਸ਼ਾਸਨ ਦੇ ਵਿੱਚ ਰਹਿ ਕੇ ਪੜ੍ਹਾਈ ਦੇ ਨਾਲ-ਨਾਲ ਖੇਡਾਂ ਦੇ ਵਿੱਚ ਤਨਦੇਹੀ ਦੇ ਨਾਲ ਭਾਗ ਲੈਣ ਦੀ ਪ੍ਰੇਰਣਾ ਦਿੱਤੀ ਹੈ। ਜੂਡੋ ਕੋਚ ਰਵੀ ਕੁਮਾਰ ਨੇ ਦੱਸਿਆ ਕਿ ਪਿਛਲੇ ਸਾਲ ਅੰਡਰ 14 ਸਾਲ ਗਰੁੱਪ ਦੇ ਵਿੱਚ ਜਿਹੜਾ ਹੈ ਗੁਰਦਾਸਪੁਰ ਦੇ ਖਿਡਾਰੀਆਂ ਨੇ ਪੰਜਾਬ ਦੇ ਵਿੱਚੋਂ ਪਹਿਲਾ ਸਥਾਨ ਪ੍ਰਾਪਤ ਕੀਤਾ ਸੀ ਅਤੇ ਪੰਜ ਖਿਡਾਰੀਆਂ ਨੇ ਨੈਸ਼ਨਲ ਪੱਧਰ ਤੇ ਭਾਗ ਲੈ ਕੇ ਇੱਕ ਸਿਲਵਰ, ਦੋ ਬ੍ਰੌਂਜ਼ ਮੈਡਲ ਜਿੱਤੇ ਸਨ। ਇਸ ਗਰੁੱਪ ਦੇ ਖਿਡਾਰੀਆਂ ਨੇ ਖੇਡਾਂ ਵਤਨ ਪੰਜਾਬ ਦੀ ਟਰਾਫੀ ਵੀ ਜਿੱਤੀ ਸੀ।
ਮੇਰਾ ਨਾਮ ਵਾਨੀ ਹੈ। ਮੈਂ ਬਟਾਲਾ ਜੂਡੋ ਸੈਂਟਰ ਦੀ ਪਲੇਅਰ ਹਾਂ। ਮੈਂ ਨੈਸ਼ਨਲ ਲੈਵਲ ਤੱਕ ਗਈ ਦੀ ਹਾਂ ਅਤੇ ਇੱਥੇ ਸਕੂਲ ਸਟੇਟ ਦੇ ਟਰਾਇਲ ਦੇਣ ਆਈ ਦੀ ਹਾਂ। ਜੂਡੋ ਮੈਂ ਬਹੁਤ ਮਤਲਬ ਯੰਗ ਏਜ 'ਚ ਸ਼ੁਰੂ ਕਰਤੀ ਸੀ। ਬਹੁਤ ਬੈਨੀਫਿਟਸ ਹੈ ਗਰਲਸ ਵਾਸਤੇ ਸਪੈਸ਼ਲੀ। ਮਤਲਬ ਜੋਬ ਵਾਸਤੇ, ਜੋਬ ਵੀ ਬਹੁਤ ਵਧੀਆ ਮਿਲ ਜਾਂਦੀ ਹੈ, ਜਿੱਦਾਂ ਆਰਮੀ 'ਚ ਜਾਣਾ ਹੋਏ, ਪੁਲਿਸ 'ਚ ਜਾਣਾ ਹੋਏ, ਮਿਲ ਜਾਂਦੀ ਹੈ, ਵਧੀਆ ਹੈ। ਮੈਂ ਚਾਹਾਂਗੀ ਕਿ ਮਤਲਬ ਸ਼ੁਰੂ ਕਰਨ, ਜੂਡੋ ਸ਼ੁਰੂ ਕਰਨ, ਸੈਲਫ ਡਿਫੈਂਸ ਵਾਸਤੇ ਬਹੁਤ ਵਧੀਆ ਹੈ।
ਅੱਜ ਇੱਥੇ ਸਿੱਖਿਆ ਵਿਭਾਗ ਵੱਲੋਂ ਅੰਡਰ 14 ਦੇ ਜਿਹੜੇ ਟਰਾਇਲ ਕਰਾਏ ਜਾ ਰਹੇ ਨੇ, ਉਹਦਾ ਅਸੀਂ ਡਿਸਟ੍ਰਿਕਟ ਜੂਡੋਕਾ ਵੈਲਫੇਅਰ ਸੁਸਾਇਟੀ ਵੱਲੋਂ ਸਵਾਗਤ ਕਰਦੇ ਹਾਂ। ਜਿਹੜੀ ਇੱਥੋਂ ਟੀਮ ਜਿਹੜੀ ਸਿਲੈਕਟ ਹੋਣੀ ਹੈ, ਇਹ ਅਗਲੇ ਮਹੀਨੇ 17 ਤਰੀਕ ਤੋਂ ਲੈ ਕੇ 21 ਤਰੀਕ ਤੱਕ ਤਰਨਤਾਰਨ ਵਿਖੇ ਖੇਡਣ ਜਾਏਗੀ। ਉਮੀਦ ਕਰਦੇ ਹਾਂ ਕਿ ਜਿਹੜਾ ਸਾਡੀਆਂ ਲੜਕੀਆਂ ਨੇ, ਇਹ ਵੀ ਜਿੱਦਾਂ ਲੜਕੇ ਵਧੀਆ ਨਤੀਜੇ ਕੱਢਦੇ ਨੇ, ਨਤੀਜੇ ਕੱਢਣਗੇ। ਸਾਡੇ ਕੋਲ ਬਹੁਤ ਵਧੀਆ ਸੈਂਟਰ ਜਿਹੜੇ ਕੁਝ ਗੁਰਦਾਸਪੁਰ 'ਚ ਨੇ, ਬਟਾਲੇ 'ਚ ਨੇ, ਹੋਰ ਥਾਂ ਤੇ ਵੀ ਲੜਕੀਆਂ ਦੇ ਖੇਤਰ ਦੇ ਵਿੱਚ ਗੁਰਦਾਸਪੁਰ ਦੇ ਲੋਕ ਜਿਹੜੇ ਨੇ ਉਹ ਹੁਣ ਚੇਤਨ ਹੋ ਰਹੇ ਨੇ। ਮੈਂ ਇਸ ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਬੱਚੀਆਂ ਦੀ ਸਟਰੋਂਗ ਬਣਾਉਣ ਲਈ ਜੂਡੋ ਇੱਕ ਬਹੁਤ ਵੱਡਾ ਜ਼ਰੀਆ ਹੈ, ਕਿਉਂਕਿ ਜੂਡੋ ਮਾਰਸ਼ਲ ਆਰਟ ਹੈ, ਜਿਹੜਾ ਇਹ ਆਤਮ ਰੱਖਿਆ ਦੀ ਖੇਡ ਹੈ, ਜਿਹਦੇ ਰਾਹੀਂ ਬੱਚੇ ਜਿਹੜੇ ਨੇ ਆਪਣੀ ਰਾਖੀ ਆਪ ਕਰ ਸਕਦੇ ਨੇ। ਜਿਵੇਂ ਕਿ ਸਮਾਜ ਦੇ ਵਿੱਚ ਬਹੁਤ ਸਾਰੀਆਂ ਘਟਨਾਵਾਂ ਵਾਪਰ ਰਹੀਆਂ ਨੇ, ਜੇ ਲੜਕੀਆਂ ਨੂੰ ਜੂਡੋ ਜਾਂ ਕਰਾਟੇ ਆਉਂਦੀ ਹੋਊਗੀ ਤਾਂ ਘੱਟੋ ਘੱਟ ਉਹ ਆਪਣੇ ਢੰਗ ਨਾਲ ਆਪਣੀ ਇੱਜ਼ਤ ਜਿਹੜੀ ਹੈ ਉਹਨੂੰ ਬਚਾ ਸਕਦੇ ਨੇ ਤੇ ਉਹਨਾਂ ਜਾਬਰਾਂ ਦਾ, ਉਹਨਾਂ ਗਲਤ ਅਨਸਰਾਂ ਦਾ ਮੂੰਹ ਮੋੜ ਸਕਦੀਆਂ ਨੇ। ਮੈਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਜਿੱਥੇ ਤੁਸੀਂ ਬੱਚਿਆਂ ਨੂੰ ਡਾਕਟਰ, ਇੰਜੀਨੀਅਰ ਜਾਂ ਹੋਰ ਬਣਾਉਣਾ ਚਾਹੁੰਦੇ ਹੋ, ਪਰ ਉਹਦੇ ਨਾਲ ਨਾਲ ਬੱਚੇ ਨੂੰ ਇੱਕ ਸ਼ਕਤੀਸ਼ਾਲੀ, ਉਹਨੂੰ ਸਿਹਤਮੰਦ ਬਣਾਉਣ ਦਾ ਵੀ ਉਪਰਾਲਾ ਕਰਨਾ ਚਾਹੀਦਾ। ਅੱਜ ਹੋ ਕੀ ਰਿਹਾ ਕਿ ਲੜਕੀਆਂ ਦੇ ਨਾਲ ਘਰ ਦੇ ਵਿੱਚ ਜੰਮਣ ਤੋਂ ਲੈ ਕੇ ਹੀ ਧੱਕਾ ਹੁੰਦਾ। ਘਰ ਦੇ ਵਿੱਚ ਲੜਕੀਆਂ ਦੇ ਲਈ ਬਹੁਤ ਵੱਡਾ ਧਿਆਨ ਨਹੀਂ ਦਿੱਤਾ ਜਾਂਦਾ ਫਿਜ਼ੀਕਲੀ ਐਕਟੀਵਿਟੀ 'ਚ। ਖਾਸ ਕਰਕੇ ਲੜਕੀਆਂ ਨੂੰ ਫਿਜ਼ੀਕਲੀ ਐਕਟੀਵਿਟੀ ਦੇ ਲਈ ਮਾਪੇ ਜਿਹੜੇ ਆ ਉਹਨਾਂ ਨੂੰ ਗਰਾਊਂਡਾਂ 'ਚ ਲਿਆਉਣਾ ਚਾਹੀਦਾ। ਇਹ ਜਿਹੜੀਆਂ ਜੂਡੋ ਦੀਆਂ ਬੱਚੀਆਂ ਆਈਆਂ ਨੇ।